ਹੈਗਾ। ਔਰ ਮੂਰਤੀਆਂ ਦੀ ਗੱਲ ਜਿਹੜੀ ਹੈਗੀ ਆ, ਬਹੁਤ ਲੋਕ ਕਹਿੰਦੇ ਹੈਗੇ ਆ ਵੀ ਮੂਰਤੀਆਂ ਜਿਹੜੀਆਂ ਵੀ ਦੇਖੋ ਜੀ ਬੁੱਧ ਨੇ ਮੂਰਤੀਆਂ ਦਾ ਵਿਰੋਧ ਕੀਤਾ ਤੇ ਬੁੱਧ ਦੀਆਂ ਮੂਰਤੀਆਂ ਬਣਾਤੀਆਂ। ਅਸਲ ਦੇ ਵਿੱਚ ਗੱਲ ਇਹ ਸੀਗੀ, ਵਿਰੋਧ ਜਿਹੜਾ ਹੋਇਆ ਸੀਗਾ ਉਹਦੀ ਨਹੀਂ ਕੋਈ ਗੱਲ ਕਰ ਰਿਹਾ। ਅੱਜ ਅਸੀਂ ਵਿਆਹ ਸ਼ਾਦੀਆਂ ਹੁੰਦੀਆਂ ਆ, ਕਿੰਨੇ ਕਿੰਨੇ ਪੈਸੇ ਅੱਜ ਦੇਖੋ ਵਿਆਹ ਤੇ ਅੱਜ ਜਿਹੜਾ ਇੰਡੀਆ ਵਿਆਹ ਹੁੰਦਾ ਨਾ, ਉਹਦੇ ਉੱਪਰ ਜਿੰਨਾ ਖਰਚਾ ਮੇਰੇ ਖਿਆਲ ਨਾਲ ਖਾਣ ਪੀਣ ਤੇ ਹੁੰਦਾ, ਉਦੋਂ ਕਿਤੇ ਜ਼ਿਆਦਾ ਖਰਚਾ ਜਿਹੜਾ ਹੈਗਾ ਫੋਟੋਗ੍ਰਾਫੀ ਦਾ ਹੈ। ਅੱਜ ਅੱਜ ਪ੍ਰੀ ਵੈਡਿੰਗ ਕਰਾਉਣ ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ, ਫੋਟੋਆਂ ਵਧੀਆ ਤੋਂ ਵਧੀਆ ਜਿਹੜੀਆਂ ਹੈਗੀਆਂ ਆ ਥ੍ਰੀ ਡੀ ਫੋਟੋਆਂ ਚਾਹੀਦੀਆਂ, ਉਹ ਤੇ ਕਈ ਕਈ ਲੱਖ ਜਿਹੜੇ ਹੈਗੇ ਖਰਚਾ ਆ ਜਾਂਦਾ, ਕਈ ਕਈ ਲੱਖਾਂ।
ਜੀ
ਖਾਣ ਤੋਂ ਘੱਟ, ਖਾਣ ਤੇ ਘੱਟ ਖਰਚਾ ਆਉਂਦਾ।
ਬਿਲਕੁਲ।
ਯਾਨੀ ਕਿ ਫੋਟੋਆਂ ਨਾਲ ਇੰਨਾ ਪਿਆਰ ਆ ਲੋਕਾਂ ਨੂੰ, ਮੈਮਰੀਜ਼ ਜਿਹੜੀ ਹੈਗੀ ਆ ਰੱਖਣੀ ਅਸੀਂ ਉਹ ਵਿਆਹ ਦੀਆਂ ਮੂਮੈਂਟਸ ਜਿਹੜੇ ਆ। ਤੇ ਜਿਹੜੇ ਉਸ ਸਮੇਂ ਜਿਹੜਾ ਸੀਗਾ ਉਦੋਂ ਸੀਗੀ ਮੂਰਤੀ ਕਲਾ। ਉਹ ਮੂਰਤੀਆਂ ਜੇ ਸਾਡੇ ਤੱਕ ਨਾ ਪਹੁੰਚਦੀਆਂ ਤੇ ਅਸੀਂ ਕਿੱਦਾਂ ਜਾਣਦੇ ਵੀ ਭਾਰਤ ਦਾ ਇਤਿਹਾਸ ਕੀ ਸੀ? ਅੰਗਰੇਜ਼ ਨਾ ਆਉਂਦੇ, ਉਹ ਅਜੰਤਾ ਗੁਫਾਵਾਂ ਜਿਹੜੀਆਂ ਦੱਬੀਆਂ ਗਈਆਂ ਸੀਗੀਆਂ ਉਹਨਾਂ ਦੀ ਖੋਜ ਨਾ ਹੁੰਦੀ, ਉਹ ਨਾ ਪੱਟੀਆਂ ਜਾਂਦੀਆਂ, ਸਾਨੂੰ ਕਿੱਦਾਂ ਪਤਾ ਲੱਗਣਾ ਸੀਗਾ ਕੀ ਸੀ ਇੱਥੇ? ਸਾਨੂੰ ਤਾਂ ਅਸੀਂ ਤਾਂ ਉਹੀ ਰਾਮ ਕ੍ਰਿਸ਼ਨ, ਅਸੀਂ ਤਾਂ ਅੱਜ ਵੀ ਉਹ ਜਿਹੜੀਆਂ ਸਟੈਚੂ ਲੱਭੇ ਆ ਜਿਹੜੇ ਮੰਦਰਾਂ 'ਚ ਰੱਖ ਕੇ ਬੈਠੇ ਆ, ਉਹਨਾਂ ਨੂੰ ਆਪਣੇ ਸ਼ਿਵ ਜੀ ਦੇ ਜਾਂ ਉਹਨਾਂ ਦੀਆਂ ਮਾਤਾਵਾਂ ਦੇ ਮੰਨੀ ਜਾਣਾ ਸੀਗਾ। ਸਾਨੂੰ ਤਾਂ ਅੱਜ ਪਤਾ ਲੱਗਾ ਨਾ ਉਹ ਜਦੋਂ ਖੋਜ ਹੋਈ ਆ, ਜੋ ਸਾਡੇ ਤੱਕ ਗੱਲਾਂ ਪਹੁੰਚੀਆਂ ਵੀ ਭਾਈ ਵੀ ਇਹ ਮੂਰਤੀਆਂ ਸਾਰੀਆਂ ਸਾਰੀਆਂ ਜਿਹੜੀਆਂ ਹੈਗੀਆਂ ਆ ਅਸਲ ਦੇ ਵਿੱਚ ਅੱਜ ਉਹ ਲੱਲਨ ਟੌਪ ਚੈਨਲ ਦੇ ਉੱਪਰ ਇੱਕ ਜਿਹੜੀ ਹੈਗੀ ਪ੍ਰੋਫੈਸਰ ਬੈਠੀ ਹੈਗੀ, ਉਹ ਕਹਿ ਰਹੀ ਹੈਗੀ ਆ ਵੀ ਮੂਰਤੀਆਂ ਜਿਹੜੀਆਂ ਸੀਗੀਆਂ ਉਹ ਸਾਰੀਆਂ ਦੇ ਸਾਰੀਆਂ ਜਿਹੜਾ ਹੈਗਾ ਆ ਵੀ ਇਹਦਾ ਉਸ ਸਮੇਂ ਜਿਹੜੇ ਹੈਗੇ ਆ ਬੁੱਧਿਜ਼ਮ ਚੋਂ ਨਿਕਲੀਆਂ ਹੈਗੀਆਂ ਆ, ਕਿਉਂਕਿ ਹਿੰਦੂ ਤਾਂ ਆਰੀਅਨ ਲੋਕ ਜਿਹੜੇ ਇਹ ਤਾਂ ਮੂਰਤੀਆਂ ਨੂੰ ਮੰਨਦੇ ਨਹੀਂ ਸੀਗੇ, ਮੁਸਲਮਾਨ ਨਹੀਂ ਮੰਨਦੇ ਸੀਗੇ, ਮੁਸਲਮਾਨਾਂ ਦੇ ਵੀ ਮੂਰਤੀਆਂ ਤੋੜੀਆਂ।
ਜੀ। ਤੁਹਾਨੂੰ ਮੈਂ ਜੀ ਇੱਕ ਗੱਲ ਵਿੱਚ ਐਡ ਕਰ ਦਵਾਂ, ਇਹਨਾਂ ਦੇ ਜਿਹੜੇ ਜਿਹੜੇ ਹਿੰਦੂਇਜ਼ਮ ਦੇ ਪੁਰਾਣ ਵਾ ਔਰ ਉਪਨਿਸ਼ਦ ਵਾ ਜਾਂ ਵੇਦ ਵਾ, ਉਹਨਾਂ 'ਚ ਸਾਫ਼-ਸਾਫ਼ ਮੂਰਤੀਕਾਰ ਨੂੰ ਜਿਹੜਾ ਮਾਰਨ ਦੀ ਗੱਲ ਕੀਤੀ ਆ ਕਿ ਮੂਰਤੀਕਾਰ ਇੱਕ ਗਲਤ ਬੰਦਾ ਆ, ਉਹਨੂੰ ਮੂਰਤੀ ਨੂੰ ਨਹੀਂ ਬਣਾਉਣਾ ਚਾਹੀਦਾ।
ਜੀ। ਹੂੰ ਜੀ
ਉਹ ਮੂਰਤੀ ਨੂੰ ਬਿਲਕੁਲ ਨਹੀਂ ਮੰਨਦੇ ਸੀ।
ਜੀ ਉਹੀ ਉਹੀ ਆ ਜਿਹੜਾ। ਪਰ ਬੁੱਧ ਜਿੱਦਾਂ ਇਹ ਇਹ ਕਹਿੰਦੇ ਹੈਗੇ ਵੀ ਇਹਨਾਂ ਦੇ ਉਹ ਹੁਣ ਤਾਂ ਮੈਂ ਉਹੀ ਕਹਿੰਦਾ ਲੱਲਨ ਟਾਪ ਚੈਨਲ ਤੇ ਉੱਪਰ ਉਹ ਬਹੁਤ ਸਾਰੇ ਵੈਸੇ ਤਾਂ ਵੀ ਜਿਹੜੇ ਵਿਦਵਾਨ ਹੋਏ ਆ ਇਹਨਾਂ ਦੇ, ਉਹਨਾਂ ਨੇ ਉਹ ਗੱਲਾਂ ਕਲੀਅਰ ਕੀਤੀਆਂ, ਪਰ ਇਹ ਉਹ ਲੱਲਨ ਹੁਣ ਕਿ ਜਦ ਫੇਸੀ ਡਿਬੇਟ ਛਿੜੀ ਸੀਗੀ, ਉਹਨਾਂ ਨੇ ਸਾਫ਼-ਸਾਫ਼ ਕਿਹਾ ਹੈਗਾ ਵੀ ਇਹ ਤਾਂ ਮੂਰਤੀ ਨੂੰ ਮੰਨਦੇ ਹੀ ਨਹੀਂ ਸੀਗੇ, ਫਿਰ ਇਹਨਾਂ ਦੀਆਂ ਮੂਰਤੀਆਂ ਕਿੱਥੋਂ ਆ ਗਈਆਂ? ਤੇ ਜਿੱਦਾਂ ਹੁਣ ਮੰਨ ਲਓ ਉਹ ਗੱਲ ਹੋਈ ਸੀਗੀ ਪੂਜਾ ਦੀ, ਜਿਹੜੀ ਹੁਣ ਮੇਨ ਗੱਲ ਆਵਾਂ, ਉਹ ਸਮੇਂ ਲੋਕ ਜਿਹੜਾ ਹੈਗਾ ਵੀ ਜਦੋਂ ਮੰਨ ਲਓ ਹੜ੍ਹ ਆ ਜਾਂਦੇ ਸੀਗੇ ਜਾਂ ਫਿਰ ਬਿਜਲੀ ਲਸ਼ਕਦੀ ਸੀਗੀ ਜਾਂ ਫਿਰ ਲੋਕਾਂ ਨੂੰ ਲੱਗਦਾ ਕਿਤੇ ਕੋਈ ਸ਼ਕਤੀ ਬੈਠੀ ਆ, ਲੋਕ ਉਹ ਸ਼ਕਤੀ ਨੂੰ ਇੱਕ ਪੱਥਰ ਦੇ ਰੂਪ ਦੇ ਵਿੱਚ ਬਣਾ ਕੇ ਉਹਦੀ ਉਹਨੂੰ ਈਸ਼ਟ ਮੰਨ ਕੇ ਉਹਦੀ ਪੂਜਾ ਕਰਨ ਲੱਗ ਪੈਂਦੇ ਸੀਗੇ।
ਜੀ
ਪ੍ਰੋਬਲਮ ਜਿਹੜੀ ਸੀਗੀ, ਜੇ ਬੁੱਧ ਨੇ ਗੱਲ ਕੀਤੀ ਸੀਗੀ, ਉਹ ਸੀਗੀ ਪੂਜਾ ਦੀ। ਸਾਡੇ ਗੁਰੂਆਂ ਨੇ ਜੇ ਗੱਲ ਕੀਤੀ ਹੈਗੀ ਆ ਵੀ ਜੇ ਜਿਹੜੀ ਵੀ ਜੇ ਜਿਹੜੀ ਪੱਥਰ ਨੂੰ ਤੂੰ ਪੂਜਦਾ ਆ, ਜੇਕਰ ਉਹਦੀ ਜਿਹੜੀ ਛਾਤੀ ਤੇ ਪੈਰ ਰੱਖ ਕੇ ਜਿਹੜਾ ਘੜਦਾ ਆ ਉਹਨੂੰ ਮੂਰਤ ਨੂੰ ਮੂਰਤੀ ਨੂੰ ਕਬੀਰ ਜੀ ਕਹਿੰਦੇ ਆ ਵੀ ਉਹਨੂੰ ਕਿਉਂ ਨਹੀਂ ਖਾ ਜਾਂਦੀ ਉਹ ਜੇ ਉਹ ਚ ਸ਼ਕਤੀ ਆ। ਹੁਣ ਕਹਿਣ ਦਾ ਮਤਲਬ ਜੇ ਤੁਸੀਂ ਪੱਥਰ ਦੀ ਮੂਰਤੀ ਦੇ ਸਾਹਮਣੇ ਬੈਠ ਕੇ ਉਹ ਤੋਂ ਇਹ ਉਮੀਦ ਕਰਦੇ ਆ ਕਿ ਇਹਨੇ ਸਾਨੂੰ ਬਹੁਤ ਕੁਝ ਦੇ ਦੇਣਾ, ਜਿਹੜੀਆਂ ਸਾਡੀਆਂ ਦੁੱਖਾਂ ਤਕਲੀਫਾਂ ਇਹਨੇ ਦੂਰ ਕਰ ਦੇਣੀਆਂ, ਤੇ ਉਹ ਜਿਹੜੀ ਹੈਗੀ ਮੂਰਖਤਾ ਆ। ਇਸ ਲਈ ਬੁੱਧ ਨੇ ਕਿਹਾ ਸੀਗਾ ਕਿ ਜੇ ਦੁੱਖ ਵਾ, ਦੁੱਖਾਂ ਦੇ ਕਾਰਨ ਵਾ ਤੇ ਉਹਨਾਂ ਦੇ ਨਿਵਾਰਨ ਆ ਔਰ ਤੁਹਾਨੂੰ ਕਰਨੇ ਪੈਣੇ।
ਔਰ ਉਹ ਕੋਈ ਇਸ ਲਈ ਕਿਹਾ ਸੀ ਵੀ ਮੈਂ ਮਾਰਗ ਦੱਸ ਸਕਦਾ। ਇਸ ਲਈ ਮੂਰਤੀਆਂ ਦਾ ਨਹੀਂ ਵਿਰੋਧ ਹੋਇਆ, ਮੂਰਤੀ ਪੂਜਾ। ਔਰ ਅੱਜ ਦੇ ਸਮੇਂ ਜਿਹੜੀਆਂ ਪ੍ਰਿੰਟਿੰਗ ਫੋਟੋਆਂ ਜਾਂ ਧਾਰਮਿਕ ਗ੍ਰੰਥਾਂ ਨੂੰ ਅਸੀਂ ਮੱਥਾ ਟੇਕੀ ਜਾਂਦੇ ਆ ਰੁਮਾਲਿਆਂ 'ਚ ਬੰਨ੍ਹ ਕੇ, ਅੱਜ ਉਹ ਵੀ ਉਹਨਾਂ ਤੇ ਉਨੀ ਹੀ ਗੱਲ ਢੁਕਦੀ ਆ। ਗੱਲ ਹੁੰਦੀ ਪੂਜਾ ਤੇ। ਜਿਹੜੇ ਪੁਰਖੇ ਸਾਡੇ ਚਲੇ ਗਏ, ਰਹਿਬਰ ਸਾਡੇ ਚਲੇ ਗਏ, ਗੁਰੂ ਚਲੇ ਗਏ, ਉਹਨਾਂ ਦੀਆਂ ਫੋਟੋਆਂ ਅੱਗੇ ਅਗਰ ਅਸੀਂ ਅੱਜ ਅਰਦਾਸਾਂ ਕਰਦੇ ਹਾਂ, ਪ੍ਰੋਬਲਮ ਹੈਗੀ ਉਹਨਾਂ ਅਰਦਾਸਾਂ ਤੋਂ। ਆਪਣੇ ਦੀਪਕ ਆਪ ਬਣਨਾ ਸੀਗਾ। ਜੇ ਬੁੱਧ ਦਾ ਸਿਧਾਂਤ ਹੈਗਾ ਆ, ਉਹਦਾ ਕੇਂਦਰ ਬਿੰਦੂ ਮਨੁੱਖ ਆ, ਆਦਮੀ ਆ, ਆਦਮੀ ਜਾਣੀ ਕਿ ਮਨੁੱਖ, ਉਹਦੇ ਵਿੱਚ ਔਰਤਾਂ, ਸਾਰਾ ਜਿਹੜਾ ਹੈਗਾ ਇਹ ਸਾਰਾ ਢਾਂਚਾ ਆ ਜਾਂਦਾ, ਨਾ ਕਿ ਕੇਂਦਰ ਬਿੰਦੂ ਕੋਈ ਆਤਮਾ ਆ, ਨਾ ਕੋਈ ਪਰਮਾਤਮਾ ਆ। ਕੋਈ ਤੀਜੀ ਸ਼ਕਤੀ ਜਿਹੜੀ ਕਿਤੇ ਬੈਠੀ ਆ ਸਾਨੂੰ ਦੇਖ ਰਹੀ ਆ, ਜਿਹਨੇ ਹਿਸਾਬ ਕਰਨਾ ਸਾਡੇ ਕਰਮਾਂ ਦਾ, ਕੋਈ ਸਾਡੇ ਜਿੱਦਾਂ ਦਾ ਉਹਨਾਂ ਨੇ ਬਣਾਇਆ ਬਾਕੀਆਂ ਨੇ। ਅਸਲ ਦੇ ਵਿੱਚ ਇਹ ਚੋਂ ਨਿਕਲਣਾ ਸੀਗਾ। ਇਹ ਗੱਲ ਕਿੰਨੀ ਸਾਫ਼ ਤੇ ਕਲੀਅਰ ਸੀਗੀ, ਪਰ ਇਹਨੂੰ ਜਿਹੜਾ ਹੈਗਾ ਆ ਵੱਡੇ ਪੱਧਰ ਤੇ ਪਰੇ ਸੱਟ ਦਿੱਤਾ ਗਿਆ। ਔਰ ਆਪੋ ਆਪਣੇ ਧਰਮ ਦੇ ਜਿਹੜੇ ਗੁਰੂ ਆਏ, ਪੀਰ ਆਏ, ਉਹਨਾਂ ਨੇ ਉਹਨਾਂ ਦੀ ਹੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਕਹਿੰਦੇ ਵੀ ਹੁਣ ਇਹ ਆਉਣਗੇ, ਹੁਣ ਇਹ ਸਾਨੂੰ ਲੈ ਕੇ ਜਾਣਗੇ। ਕੋਈ ਕਹਿੰਦਾ ਸਾਨੂੰ ਕੇਸਾਂ ਤੋਂ ਫੜ ਕੇ ਲੈ ਕੇ ਜਾਊ, ਕੋਈ ਕਹਿੰਦਾ ਸਾਨੂੰ ਆਪਣੇ ਕਬਰਾਂ ਦੇ ਵਿੱਚੋਂ ਕਿਸੇ ਨੇ ਕੱਢ ਕੇ ਲੈ ਜਾਣਾ, ਅਸੀਂ ਲੂਣੀਆਂ ਨਹੀਂ, ਕੋਈ ਕਿਸੇ ਤਰੀਕੇ ਨਾਲ, ਕਿਸੇ ਤਰੀਕੇ ਨਾਲ। ਪਰ ਪੰਜਾਬ ਦੇ ਵਿੱਚ ਦੇਖੋ ਹੁਣ ਜਿੱਦਾਂ ਮੈਂ ਦੇਖ ਰਿਹਾ ਸੀ ਇੱਕ ਸਿੱਖ ਵਿਦਵਾਨ ਦੀ ਪੋਸਟ ਵੀ ਦੇਖੋ ਜੀ ਬੁੱਧ ਬੁੱਧ ਨੇ ਤਾਂ ਸਾਰਿਆਂ ਨੂੰ ਭਿਖਾਰੀ ਬਣਾਤਾ, ਬੁੱਧ ਨੇ ਧਰਮ ਜਿਹੜਾ ਹੈਗਾ ਆ ਉਹਨਾਂ ਦਾ ਧਰਮ ਇਹ ਤੁਹਾਨੂੰ ਦੂਜਾ ਨਹੀਂ ਕਰਦਾ ਹੈਗਾ ਆ, ਪੈਰਾਂ ਤੇ ਨਹੀਂ ਖੜੇ ਕਰਦਾ ਹੈਗਾ। ਯਾਰ ਇਦੂ ਸੌਖੀਆਂ ਗੱਲਾਂ ਹੋਰ ਕਿਹੜੀਆਂ ਹੋ ਸਕਦੀਆਂ ਸੀਗੀਆਂ? ਉਹਨਾਂ ਦਾ ਅਸ਼ਟਾਂਗ ਅਸ਼ਟਾਂਗ ਮਾਰਗ ਦੇਖੋ ਤਾਂ ਸਹੀ, ਉਹਨਾਂ ਦੇ ਪੰਜ ਚੀਲ ਦੇਖੋ ਤਾਂ ਸਹੀ, ਉਹੀ ਮੈਂ ਕਹਿੰਦਾ ਅਪਣਾ ਲਓ। ਤੇ ਜਿਹੜਾ ਮਨੁੱਖ ਆ, ਜਿਹੜੇ ਆ ਕਾਨੂੰਨ ਬਣੇ ਆ ਨਾ ਜਿਹੜੇ ਦੇਸ਼ਾਂ ਦੇ ਵਿੱਚ, ਮੈਨੂੰ ਲੱਗਦਾ ਉਹ ਸਾਰੇ ਦੇ ਸਾਰੇ ਬਾਬਾ ਸਾਹਿਬ ਨੇ ਵੀ ਕਿਹਾ ਸੀ ਨਾ, ਜਿਹੜਾ ਮੈਂ ਡੈਮੋਕ੍ਰੇਸੀ ਜੇ ਸੰਵਿਧਾਨ ਤਿਆਰ ਕੀਤਾ ਆ, ਇਹਦੇ ਵਿੱਚ ਜਿਹੜੀ ਡੈਮੋਕ੍ਰੇਸੀ ਦੇ ਸਿਧਾਂਤ ਲਏ ਆ ਨਾ, ਉਹ ਮੈਂ ਸਾਰੇ ਦੇ ਸਾਰੇ ਬੁੱਧਾ ਤੋਂ ਲਏ ਆ। ਔਰ ਇਹ ਭਾਸ਼ਣ ਰਜਿਸਟਰ ਹੈਗਾ ਆ ਜਿਹੜੇ ਛੱਬੀ ਪੱਚੀ ਨਵੰਬਰ ਨੂੰ ਉੱਨੀ ਸੌ ਉਣੰਜਾ ਸੰਵਿਧਾਨ ਸਭਾ ਦੇ ਵਿੱਚ ਬੋਲ ਆ ਉਹਨਾਂ ਦੇ। ਤੇ ਇਸ ਲਈ ਐਦਾਂ ਦਾ ਜਿਹੜਾ ਤੋਹਮਤਾਂ ਲਾਉਣੀਆਂ, ਐਦਾਂ ਆਪਣੇ ਆਪਣੇ ਧਰਮ ਦੀ ਵਡਿਆਈ ਕਰਨੀ ਤੇ ਦੂਜੇ ਧਰਮ ਨੂੰ ਪੜ੍ਹੇ ਤੋਂ ਬਿਨਾਂ ਹੀ ਜਾਂ ਫਿਰ ਜਾਣ ਬੁੱਝ ਕੇ, ਜਿੱਦਾਂ ਅੱਜ ਅੱਜ ਕੱਲ੍ਹ ਇਹ ਅਖੌਤੀ ਸਿੱਖ ਕਰ ਰਹੇ ਆ, ਜਾਣ ਬੁੱਝ ਕੇ ਨੀਵਾਂ ਦੱਸਣ ਦੀ ਕੋਸ਼ਿਸ਼ ਕਰ ਰਹੇ ਆ।
ਜੀ
ਕਿਉਂ? ਕਿਉਂਕਿ ਅੱਜ ਲੋਕ ਜੇ ਦੁਨੀਆ ਦੇ ਵਿੱਚ ਨਾ, ਜਿੱਦਾਂ ਉਹ ਇੱਕ ਆਇਨਸਟਾਈਨ ਨੂੰ ਤਾਂ ਸਾਰੇ ਜਾਣਦੇ ਹੀ ਆ ਨਾ, ਆਇਨਸਟਾਈਨ ਜਿਹੜੇ ਹੋਏ ਆ, ਕਿ ਉਹਨਾਂ ਨੇ ਕਿਹਾ ਵੀ ਜੇ ਕੋਈ ਅਜਿਹਾ ਧਰਮ ਆ ਜੋ ਵਿਗਿਆਨ ਤੇ ਮਨ ਨੂੰ ਵਿਚਾਰ ਨੂੰ ਪ੍ਰਵਾਨ ਹੈ ਤਾਂ ਉਹ ਬੁੱਧ ਧਰਮ ਆ।
ਜੀ
ਬੁੱਧ ਕਹਿੰਦੇ ਬੁੱਧ ਜਿਹੜਾ ਹੈਗਾ ਆ ਅਸਲ ਦੇ ਵਿੱਚ ਵਿਗਿਆਨ ਦੀ ਕਸਵੱਟੀ ਤੇ ਖਰੇ ਉਤਰਦਾ। ਔਰ ਇਹ ਗੱਲ ਹਰ ਉਹ ਇਨਸਾਨ ਮੈਂ ਕਹਿੰਦਾ ਕਹੂਗਾ, ਕਿਉਂਕਿ ਬੁੱਧ ਦੀ ਜਿਹੜੀ ਗੱਲ ਉਦੋਂ ਉਸ ਵੇਲੇ ਦੀ ਆ, ਉਹ ਅੱਜ ਵੀ ਉਸੇ ਸਮੇਂ ਖੜਦੀ ਆ, ਕਸਵੱਟੀ ਤੇ ਉਤਰਦੀ ਆ। ਔਰ ਇੱਕੋ ਇੱਕ ਏਦਾਂ ਦਾ ਮੈਂ ਕਹਿੰਦਾ ਜਿਹੜਾ ਹੈਗਾ ਆ ਮਹਾਮਾਨਵ ਹੋਇਆ ਹੈਗਾ ਜਿਹਨੇ ਕਿਹਾ ਹੈਗਾ ਵੀ ਜਿਹੜੇ ਮੇਰੇ ਵਿਚਾਰ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਢੁਕਦੇ ਸਮੇਂ ਅਨੁਸਾਰ ਤੁਸੀਂ ਉਹਨਾਂ ਨੂੰ ਚੇਂਜ ਕਰ ਸਕਦੇ ਆ। ਇਹੀ ਬੁੱਧ ਆ। ਉਹਨਾਂ ਨੇ ਕੋਈ ਗੱਦੀਆਂ ਨਹੀਂ ਚਲਾਈਆਂ। ਉਹਨਾਂ ਨੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਜੀ ਤੁਹਾਡੀ ਸਿਹਤ ਖਰਾਬ ਹੋ ਗਈ ਆ, ਵੀ ਹੁਣ ਤੁਸੀਂ ਕਿਹਨੂੰ ਥਾਪਦੇ ਆ, ਉਹਨੇ ਕਿਹਾ ਗੱਦੀ ਗੱਦੀ ਨਹੀਂ ਥਾਪਣੀ। ਅਸਲ ਦੇ ਵਿੱਚ ਦੇਖੋ, ਜੇ ਸ਼ਬਦ ਗੁਰੂ, ਜੇ ਉਹ ਸ਼ਬਦ ਗੁਰੂ ਦੀ ਗੱਲ ਕਰਨੀ ਆ, ਅਸਲ ਦੇ ਵਿੱਚ ਉਹ ਕਹਿੰਦੇ ਧੰਮ ਹੀ ਤੁਹਾਨੂੰ ਅੱਗੇ ਤੱਕ ਲਿਜਾਊਗਾ। ਇਹੀ ਆ ਧੰਮ ਹੀ, ਸ਼ਬਦ ਹੀ, ਵਿਚਾਰ ਹੀ, ਇਹੀ ਸ੍ਰੇਸ਼ਟ ਵਾ, ਇਹੀ ਧੰਮ ਆ।
ਜੀ
ਇਹ ਧੰਮ ਜੇ ਤੁਸੀਂ ਵਿਚਾਰ ਅਪਣਾ ਲੈ, ਇਹ ਵਿਚਾਰ ਹੀ ਕਹਿੰਦੇ ਚੱਲਦੇ ਜਾਣਗੇ ਤੁਹਾਨੂੰ। ਇਹ ਜਿਹੜਾ ਜਿੱਦਾਂ ਬਾਬਾ ਸਾਹਿਬ ਕਹਿੰਦੇ ਹੈਗੇ ਆ ਵੀ ਜਿਹੜਾ ਹੈਗਾ ਵੀ ਮਨੁੱਖ ਦੀ ਬੁੱਧੀ ਦਾ ਜਿਹੜਾ ਵਿਕਾਸ ਹੋਣਾ ਬਹੁਤ ਜ਼ਰੂਰੀ ਹੈ, ਹਨਾ।
ਜੀ।
ਤੇ ਉਹ ਬਸ ਉਹ ਸਾਰੀ ਸਿਧਾਂਤ ਹੀ ਉੱਥੇ ਖੜਾ ਕਰ ਦਿੱਤਾ। ਨਾ ਉਹਨਾਂ ਨੇ ਕੋਈ ਗੱਦੀਆਂ ਚਲਾਈਆਂ, ਨਹੀਂ ਤਾਂ ਉਸ ਵੇਲੇ ਕਿੰਨੇ ਸੀਗੇ ਉਹਨਾਂ ਕੋਲ, ਉਹਨਾਂ ਨੂੰ ਪਤਾ ਸੀ ਜੇ ਮੈਂ ਗੱਦੀ ਚਲਾਤੀ ਗਾਂਹ ਤੋਂ ਗਾਂਹ ਟਰੈਸਟ ਹੋ ਜਾਣਾ ਸਾਰਾ ਕੁਝ। ਕਿਉਂ? ਕਿਉਂਕਿ ਮੇਨ ਗੱਲ ਤਾਂ ਵਿਚਾਰ ਦੀ ਸੀਗੀ। ਉਹ ਕਹਿੰਦੇ ਮੈਂ ਬੁੱਧ ਬਣਿਆ ਇੱਕ ਸਿਧਾਰਥ ਤੋਂ, ਮੈਂ ਮੈਨੂੰ ਗਿਆਨ ਹੋਇਆ ਤੇ ਮੈਂ ਬਾਕੀਆਂ ਨਾਲ ਸਾਂਝਾ ਕੀਤਾ। ਉਹਨਾਂ ਨੂੰ ਦਿਖ ਰਿਹਾ ਸੀ ਉਸ ਵੇਲੇ ਕਿੰਨੇ ਸੀਗੇ। ਤੇ ਦੇਖੋ ਉਦੋਂ ਬਾਅਦ ਕਹਿੰਦੇ ਵੀ ਤੁਸੀਂ ਕਿਉਂ ਨਹੀਂ ਉਹ ਜਿਹੜਾ ਹੈਗਾ ਵੀ ਇਦਾਂ ਹੋਰ ਵੀ ਕਈ ਬੁੱਧ ਬਣਨਗੇ। ਆਪਾਂ ਦੇਖਦੇ ਹਾਂ ਪਹਿਲਾਂ ਵੀਹ ਬੁੱਧ ਹੋਏ ਆ। ਅਸਲ ਦੇ ਵਿੱਚ ਜਿਹੜਾ ਬੰਦਾ ਸਮਾਜ ਦੇ ਭਲੇ ਦੇ ਲਈ ਕੰਮ ਕਰਨ ਲੱਗ ਪਿਆ ਔਰ ਜਿਹਨੇ ਇਹ ਉਹ ਜਿਹੜੀਆਂ ਖੋਜਾਂ ਕੀਤੀਆਂ, ਜਿਹੜੀਆਂ ਖੋਜਾਂ ਤੁਹਾਨੂੰ ਹਥਿਆਰਾਂ ਤੋਂ ਦੂਰ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਦੀਆਂ, ਉਹ ਬੁੱਧ ਹੀ ਸੀਗਾ। ਜੇ ਅੱਜ ਜੇ ਦੋ ਦੋ ਸਾਲ ਤਿੰਨ ਤਿੰਨ ਸਾਲ ਲੜਾਈਆਂ ਚੱਲੀ ਜਾਂਦੀਆਂ ਯੂਕਰੇਨ ਵਰਗਿਆਂ ਦੀਆਂ, ਅਗਰ ਅੱਜ ਵਿੱਚ ਕੋਈ ਵਿੱਚ ਸਮਝੌਤਾ ਕਰਾਉਂਦਾ ਆ, ਫਿਰ ਉਹ ਉੱਥੇ ਟੇਬਲ ਟਾਕ ਹੁੰਦੀ, ਕਦੀ ਕਿਤੇ ਮੀਟਿੰਗ ਹੁੰਦੀ, ਕਿਤੇ ਮੀਟਿੰਗ ਹੁੰਦੀ, ਤੇ ਬਈ ਹਾਂ ਵੀ ਤੁਸੀਂ ਜਿਹੜਾ ਹੈਗਾ ਜਿਹੜਾ ਹੈਗਾ ਇਸ ਲੜਾਈ ਨੂੰ ਖਤਮ ਕਰ ਦੋ। ਇਸ ਲਈ ਬਹੁਤ ਸਾਰੇ ਲੋਕ ਹੈਗੇ ਆ। ਪਰ ਮੈਂ ਕਿੰਨੀਆਂ ਸੌਖੀਆਂ ਗੱਲਾਂ ਸੀਗੀਆਂ ਤਥਾਗਤ ਬੁੱਧ ਦੀਆਂ, ਮੈਂ ਕਹਿੰਦਾ ਯਾਰ ਉਹਨਾਂ ਨੇ ਬੰਦੇ ਨੂੰ ਹੀ ਪੈਰਾਂ ਤੇ ਖੜਾ ਕੀਤਾ ਉਹਨਾਂ ਨੇ ਵੀ ਤੁਸੀਂ ਹੈਂਡੀਕੈਪਡ ਨਾ ਹੋਵੋ, ਤੁਹਾਡੇ ਆਹ ਸਿਰ ਤੇ ਲੱਗਾ ਆ, ਤੁਹਾਡੀਆਂ ਅੱਖਾਂ ਆ, ਕੰਨ ਆ, ਸਾਰਾ ਕੁਝ ਤੁਹਾਡੇ ਕੋਲ ਆ। ਤੁਸੀਂ ਖੁਦ ਦੇਖੋ ਅੱਜ ਤੱਕ ਜਿੰਨੀ ਵੀ ਦੇਖੋ ਪੱਚੀ ਸੌ ਸਾਲ ਪਹਿਲਾਂ ਜਿਹੜੀਆਂ ਗੱਲਾਂ ਕਹੀਆਂ, ਅੱਜ ਤੱਕ ਜਿੰਨੀ ਵੀ ਤਰੱਕੀ ਹੋਈ ਆ ਉਹ ਕਿਸੇ ਵੀ ਭਗਵਾਨ ਨੇ, ਈਸ਼ਟ ਨੇ ਨਹੀਂ ਆ ਕੇ ਕੀਤੀ, ਉਹ ਸਿਰਫ ਸਿਰਫ ਬੰਦੇ ਦੀ ਕੀਤੀ ਹੋਈ ਆ। ਜੇ ਗੱਲਾਂ ਉਲਝੀਆਂ ਆ, ਕਿਤੇ ਤਬਾਹੀ ਹੋਈ ਆ, ਬੰਬ ਚੱਲੇ ਆ, ਉਹ ਵੀ ਬੰਦੇ ਨੇ ਤਬਾਹ ਕੀਤਾ। ਜੇ ਉਦੋਂ ਬਾਅਦ ਚੋਂ ਬੰਬ ਚਲਾ ਕੇ ਉਸ ਜ਼ਮੀਨ ਨੂੰ, ਬੰਜਰ ਹੋਈ ਜ਼ਮੀਨ ਨੂੰ ਉਪਜਾਊ ਬਣਾਇਆ, ਉਸ ਬਿਲਡਿੰਗਾਂ ਨੂੰ ਢਹਿ ਢੇਰੀਆਂ ਨੂੰ ਫੇਰ ਬਿਲਡਿੰਗਾਂ ਉਦੋਂ ਵੀ ਆਲੀਸ਼ਾਨ ਬੰਗਲੇ ਖੜੇ ਕੀਤੇ, ਉਹ ਬੰਦੇ ਨੇ ਕੀਤੇ ਆ। ਲੱਖਾਂ ਮੀਲਾਂ ਦੇ ਸਫ਼ਰ ਜਿਹੜੇ ਆ ਕੁਛ ਘੰਟਿਆਂ ਵਿੱਚ ਜਿਹੜੇ ਤੈਅ ਕਰਨੇ ਆ, ਆਪਾਂ ਦੇਖਦੇ ਸੀ ਬੰਦੇ ਉੱਡਦੇ ਫਿਰਦੇ ਸੀ, ਨਾਟਕ ਦੇਖਦੇ ਹੁੰਦੇ ਸੀ ਹਿੰਦੂਆਂ ਦੇ, ਅੱਜ ਕਿੰਨੇ ਕਿੰਨੇ ਬੰਦੇ ਇੱਕ ਜਹਾਜ਼ ਵਿੱਚ ਬੈਠੇ, ਅੱਜ ਚੰਦ ਤੱਕ ਔਰਤਾਂ, ਜਿਹੜੀ ਔਰਤ ਨੂੰ ਪੈਰ ਦੀ ਜੁੱਤੀ ਸਮਝਦੇ ਸੀਗੇ, ਉਹ ਔਰਤਾਂ ਚੰਦ ਤੱਕ ਚਲ ਗਈਆਂ। ਇਸ ਲਈ ਸਾਰਾ ਕੁਝ ਜਿਹੜਾ ਹੈਗਾ ਆ ਆਪਣੇ ਦੀਪਕ ਆਪ ਬਣੋ ਵਿੱਚੋਂ ਨਿਕਲਿਆ।
ਜੀ
ਤਥਾਗਤ ਬੁੱਧ ਦੀ ਉਹ ਜਿਹੜੀਆਂ ਗੱਲਾਂ ਅੱਜ ਵੀ ਢੁਕਦੀਆਂ, ਪਰ ਉਹ ਭਗਵਾਨ ਕਿਤੇ ਨਾ ਕਰੋਨਾ ਵੇਲੇ ਨਾ ਜੰਗ ਵੇਲੇ ਜਦੋਂ ਲੜਾਈਆਂ ਲੱਗਦੀਆਂ, ਲੱਖਾਂ ਜਦੋਂ ਭੁਚਾਲ ਆ ਜਾਂਦੇ ਆ, ਕਿਤੇ ਕਿਤੇ ਕੁੜੀਆਂ ਦੇ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਵਿੱਚ, ਚਰਚਾਂ 'ਚ ਰੇਪ ਹੋਈ ਜਾਂਦੇ ਆ ਬੱਚੀਆਂ ਦੇ, ਛੋਟੀਆਂ ਛੋਟੀਆਂ ਦੇ, ਕਿਤੇ ਭਗਵਾਨ ਨਹੀਂ। ਭਰੂਣ ਹੱਤਿਆ ਕਾਨੂੰਨ ਬਣੇ ਤੇ ਹਸਪੀਟਲ ਨੂੰ ਨੱਥ ਪਾਈ ਵੀ ਭਰੂਣ ਹੱਤਿਆ ਪਾਪ ਵਾ, ਨਹੀਂ ਤਾਂ ਭਗਵਾਨ ਕਿਤੇ ਨਹੀਂ ਹਾਜ਼ਰ ਹੋਇਆ। ਅਸੀਂ ਫੇਰ ਵੀ ਨਹੀਂ ਸਿੱਖਿਆ।
ਤੇ ਠੀਕ ਆ ਭਾਜੀ, ਤੁਸੀਂ ਕਰੋ ਕੰਟੀਨਿਊ। ਤੇ ਸਾਰਿਆਂ ਨੂੰ ਮੇਰੇ ਵੱਲੋਂ, ਆਪਣੀ ਟੀਮ ਵੱਲੋਂ ਜਿਹੜੀਆਂ ਹੈਗੀਆਂ ਬੁੱਧ ਪੂਰਨਿਮਾ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਤੇ ਜੈ ਭੀਮ, ਨਮੋ ਬੁੱਧਾ।
ਧੰਨਵਾਦ ਇਹਨਾਂ ਨੂੰ ਥੋੜ੍ਹੀ ਜੀ
ਸਾਥੀਓ, ਕਰੋ ਤੁਸੀਂ ਅਗੇਨ।
ਜੀ, ਧੰਨਵਾਦ ਜੀ।